ਸ਼ਾਮ ਦੇ ਵਿੱਚ دہشت گردਾਂ ਦੇ ਹੱਥੋਂ ਨਜਾਇਜ਼ ਜਿਹੜੀਆਂ ਹਤਿਆਵਾਂ ਬੇਕਸੂਰਾਂ ਦੀਆਂ ਹਤਿਆਵਾਂ ਖੂਨ ਦੀ ਹੋਲੀ ਖੇਡੀ ਗਈ ਆ ਉਹਦੇ ਸਬੰਧ ਦੇ ਵਿੱਚ ਉਹਨਾਂ ਨੂੰ ਸ਼ਰਦਾ ਦੇ ਫੁੱਲ ਭੇਟ ਕਰਨ ਵਾਸਤੇ ਸਾਡੀ ਐਸੋਸੀਏਸ਼ਨ ਇੱਥੇ ਇਕੱਠੀ ਹੋਈ ਆ ਉਹਦੇ ਸਬੰਧ ਦੇ ਵਿੱਚ ਕੈਂਡਲ ਮਾਰਚ ਜਿਹੜਾ ਉਹ ਕੱਢਿਆ ਗਿਆ ਤੇ ਪਹਿਲਾਂ 2 ਮਿੰਟ ਦਾ ਮੌਨ ਵਰਤ ਰੱਖ ਕੇ ਉਹਨਾਂ ਸ਼ਹੀਦਾਂ ਨੂੰ ਬੇਕਸੂਰਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਆ ਉਸ ਤੋਂ ਬਾਅਦ ਕੈਂਡਲ ਮਾਰਚ ਕੀਤਾ ਗਿਆ ਵਾ ਮੈਂ ਆਪਣੀ ਇਸ ਐਸੋਸੀਏਸ਼ਨ ਦੇ ਰਾਹੀਂ ਸਾਰੀ ਜਨਤਾ ਨੂੰ ਇਹ ਪੈਗਾਮ ਦੇਣਾ ਚਾਹੁੰਦਾ ਹਾਂ ਕਿ دہشت گردੀ ਦਾ ਕੋਈ ਧਰਮ ਨਹੀਂ ਹੁੰਦਾ ਕੋਈ ਧਰਮ ਨਾ Hindu ਨਾ Musalman ਜੋ ਮਜਬ ਦੇ ਨਾਮ ਦੇ ਉਤੇ ਕਤਲ ਕਰਦੇ ਨੇ ਉਹ ਇਨਸਾਨੀਅਤ ਦਾ ਕਤਲ ਕਰਦੇ ਨੇ ਉਹ ਇਨਸਾਨ ਦੇ ਰੂਪ ਦੇ ਵਿੱਚ ਭੇੜੀਏ ਹੁੰਦੇ ਨੇ ਜਿਸ ਤਰ੍ਹਾਂ ਕਹਿੰਦੇ ਨੇ ਕਿ ਮਜਹਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ ਮਧਜਬ ਨਹੀਂ ਸਿਖਾਤਾ ਆਪਸ ਵਿੱਚ ਬੈਰ ਰੱਖਣਾ ਹਿੰਦੀ ਹੈ ਹਮ ਵਤਨ ਹੈ ਹਿੰਦੋਸਾਂ ਹਮਾਰਾ ਹਮ ਬੁਲਬਲੇ ਹੈ ਇਸ ਕੀ ਇਹ ਗੁਲਿਸਤਾਨ ਹਮਾਰਾ ਇਨਾਂ ਲਫ਼ਜ਼ਾਂ ਦੇ ਨਾਲ ਹੀ ਮੈਂ ਇਨਾਂ ਕਹਾਂਗਾ ਕਿ ਪਾਕਿਸਤਾਨ ਸ਼ਰਮ ਕਰੋ ਸ਼ਰਮ ਕਰੋ ਸ਼ਰਮ ਕਰੋ ਬਸ ਇਨਾਂ ਲਫ਼ਜ਼ਾਂ ਦੇ ਨਾਲ ਮੈਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇ ਫੁੱਲ ਭੇਟ ਕਰਦਾ ਜੀ ਕੀ ਕਹਿਣਾ ਚਾਹੁੰਦੇ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਤੁਹਾਡੇ ਮੈਂ ਬਤੌਰ ਪ੍ਰੈਜ਼ੀਡੈਂਟ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਅੰਮ੍ਰਿਤਸਰ ਔਰ ਤੁਸੀਂ ਦੇਖ ਰਹੇ ਹੋ ਕਿ ਮੇਰੀ ਸਾਰੀ ਐਸੋਸੀਏਸ਼ਨ ਉਹ ਬਹਾਦਰ ਜਰਨੈਲ ਪੁਲਿਸ ਆਫੀਸਰ ਜਿਨ੍ਹਾਂ ਨੇ ਆਤਵਾਦ ਦੇ ਸਮੇਂ ਦੇ ਵਿੱਚ ਔਰ ਉਸ ਤੋਂ ਬਾਅਦ ਜੁਰਮ ਦੇ ਖਿਲਾਫ ਲੜਾਈ ਜਾਰੀ ਰੱਖੀ ਔਰ ਅੱਜ ਵੀ ਇਸ ਫਰੰਟ ਦੇ ਉੱਤੇ ਜਿੱਥੇ ਇਸ ਦੇਸ਼ ਨੂੰ ਸਾਡੀ ਜ਼ਰੂਰਤ ਹੈ ਤੁਸੀਂ ਦੇਖ ਰਹੇ ਹੋ ਜਰਨੈਲ ਕਿਸੇ ਤਰ੍ਹਾਂ ਪੂਰੇ ਜੋਸ਼ ਦੇ ਵਿੱਚ ਅੱਜ ਵੀ ਅਸੀਂ ਤਿਆਰ ਹਾਂ ਮੈਂ ਸਿੱਧਾ-ਸਿੱਧਾ ਮੁਖਾਤਬ ਹੋ ਰਿਹਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਮੋਦੀ ਸਰ ਇੱਕੋ ਗੱਲ ਕਹਿਣੀ ਚਾਹੁੰਨਾ ਕਿ ਇਸ ਵਾਰ ਇਹਨਾਂ ਨੇ ਹੱਦ ਮਕਾ ਦਿੱਤੀ ਪਾਕਿਸਤਾਨ ਆਰਮੀ ਵੱਲੋਂ ਟ੍ਰੇਨਡ ਕੀਤੇ ਇਹ ਅਤਵਾਦੀ ਪਹਿਲਗਾਮ ਦੇ ਵਿੱਚ ਉਹਨਾਂ ਔਰਤਾਂ ਦੇ ਪੱਤੀਆਂ ਨੂੰ ਮਾਰਦਿਆਂ ਹੋਇਆ ਜਦੋਂ ਔਰਤਾਂ ਕਹਿ ਰਹੀਆਂ ਕਿ ਸਾਨੂੰ ਵੀ ਮਾਰ ਦਿਓ ਤੇ ਤੁਹਾਡਾ ਨਾਂ ਲੈ ਲੈ ਕੇ ਇਹਨਾਂ ਨੇ ਉਹ ਹੱਤਿਆਵਾਂ ਕੀਤੀਆਂ ਕਿ ਜਾ ਕੇ ਮੋਦੀ ਜੀ ਨੂੰ ਦੱਸਿਓ ਮੋਦੀ ਜੀ ਤੁਸੀਂ ਪਹਿਲਾਂ ਵੀ ਸਰਜਿਕਲ ਸਟ੍ਰਾਈਕ ਕੀਤੀ ਬਹੁਤ ਸਾਰੇ ਫ੍ਰੈਂਡਸ ਦੇ ਉੱਤੇ ਤੁਸੀਂ ਇਸ ਦੇਸ਼ ਦੇ ਵਿੱਚ ਇਸ ਕੋਝੇ ਮੁਲਕ ਨੂੰ ਇਸ ਬੇਈਮਾਨ ਬੇਇੱਜ਼ਤ ਪਾਕਿਸਤਾਨ ਨੂੰ ਜਿਹੜਾ ਹਿੰਦੁਸਤਾਨ ਦੀ ਕੁੱਖ ਦੇ ਵਿੱਚੋਂ ਨਿਕਲਿਆ ਚਿੜੀ ਜਿੰਨਾ ਦੇਸ਼ ਜਿਹੜਾ ਹਿੰਦੁਸਤਾਨ ਦੀ ਕੁੱਖ ਦੇ ਵਿੱਚੋਂ ਨਿਕਲਿਆ ਅੱਜ ਸਾਡੇ ਉੱਤੇ ਹਮਲੇ ਕਰ ਰਿਹਾ ਉਹਨਾਂ ਨੂੰ ਜਵਾਬ ਦਿੱਤਾ ਪਰ ਹੁਣ ਅਸੀਂ ਤੁਹਾਨੂੰ ਇਹ ਬੇਨਤੀ ਕਰਨ ਜਾ ਰਹੇ ਹਾਂ ਕਿ ਸਾਡੇ ਆਰਮੀ ਦੇ ਜਵਾਨਾਂ ਦੀਆਂ ਰਫਲਾਂ ਨੂੰ ਜੰਗ ਲੱਗ ਰਿਹਾ ਜਿਹੜੇ ਕੈਂਪਸ ਏਰੀਆ ਦੇ ਵਿੱਚ ਕੈਂਟਾਂ ਦੇ ਵਿੱਚ ਟੈਂਕ ਖੜੇ ਉਹਨਾਂ ਨੂੰ ਜੰਗ ਲੱਗ ਰਿਆ ਹੁਣ ਲੜਾਈ ਆ ਆਰ ਦੀ ਜਾਂ ਪਾਰ ਦੀ ਸਰਜਿਕਲ ਸਟ੍ਰਾਈਕਸ ਦੇ ਉੱਤੇ ਐਲਓਸੀ ਸਮਝੌਤਾ ਫੌਰੀ ਕੈਨਸਲ ਕੀਤਾ ਜਾਵੇ ਇਹਨਾਂ ਦੇ ਉੱਤੇ ਅਟੈਕ ਕੀਤਾ ਜਾਵੇ ਅਸੀਂ ਜਿੱਥੇ 27 ਗਏ ਆ ਉੱਥੇ ਸਾਡੀਆਂ ਵੀ ਜਾਨਾਂ ਚਲ ਜਾਣਗੀਆਂ ਕੋਈ ਫਰਕ ਨਹੀਂ ਪਰ ਹੁਣ 27ਾਂ ਦੇ ਨਾਲ 140 ਕਰੋੜ ਖੜਾ ਤੁਹਾਡੇ ਕੋਲੋਂ ਇਹੇ ਮੰਗ ਰਹੇ ਆ ਕਿ ਸਾਡੇ ਆਰਮੀ ਦੇ ਤਿੰਨੇ ਜਰਨਲਾਂ ਨੂੰ ਹੁਕਮ ਦੇ ਕੇ ਇਸ ਜੋਸ ਦੇਸ਼ ਤੇ ਜਦ ਤੱਕ ਇਹਦੀ ਝੂੜੀ ਨਾ ਕੱਸੀ ਗਈ ਇਸ ਮੁਲਕ ਨੇ ਠੀਕ ਨਹੀਂ ਹੋਣਾ ਇਹਨਾਂ ਦੇ ਉੱਤੇ ਅਟੈਕ ਕਰਕੇ ਇਹਨਾਂ ਦੀਆਂ ਜਿੰਨੀਆਂ ਪਿਕਟਸ ਸਾਰੀਆਂ ਕਾਬੂ ਕੀਤੀਆਂ ਜਾਣ ਇਹਨਾਂ ਦੇ ਇੱਕ ਇੱਕ ਅਤਵਾਦੀ ਨੂੰ ਕੱਢ ਕੇ ਉੱਥੇ ਜਾ ਕੇ ਪੈਲਗਾਮ ਉੱਥੇ ਹੀ ਖਤਮ ਕੀਤਾ ਜਾਵੇ ਜਿੱਥੇ ਇਹਨਾਂ ਨੇ ਸਾਡੇ 27 ਭਰਾਵਾਂ ਨੂੰ ਮੌਤ ਦੇ ਜਿਹੜਾ ਨੀਂ ਸੌયા ਆ ਔਰ ਮੋਤੀ ਜੀ ਤੁਸੀਂ ਇਸ ਦੇਸ਼ ਦੀ ਇੱਕ ਬਹੁਤ ਵੱਡੀ ਸ਼ਕਤੀ ਹੋ ਮੈਂ ਤਾਂ ਬਹੁਤ ਛੋਟਾ ਉਹਦੇ ਕੋਲ ਬਹੁਤ ਪਾਵਰ ਆ ਤੁਸੀਂ ਬਹੁਤ ਵਧੀਆ ਦਿੱਤੀ ਜੇ ਬਹੁਤ ਵਧੀਆ ਡਿਸੀਜਨ ਲੈਂਦੇ ਆਇਓ ਤੁਹਾਨੂੰ ਨਿਮਰਤਾ ਸਹਿਤ ਐਸੋਸੀਏਸ਼ਨ ਦੀ ਬੇਨਤੀ ਆ ਸਰ ਕਿ ਲੜਾਈ ਹੁਣ ਆਰਦੀ ਜਾਂ ਲੜਾਈ ਪਾਰਦੀ ਇਸ ਮੁਲਕ ਨੂੰ ਜਦੋਂ ਤੱਕ ਬੰਦੇ ਦਾ ਪੁੱਤ ਨਾ ਬਣਾਇਆ ਇਹਨਾਂ ਨੇ ਇਹ ਸਾਡੇ ਦੇਸ਼ ਦੇ ਵਿੱਚ ਫੂਨ ਦੀ ਹੋਲੀ ਖੇਡਣੋਂ ਨਹੀਂ ਹਟਣਾ 35 ਸਾਲ ਕਸ਼ਮੀਰ ਦੇ ਵਿੱਚ ਖੇਡਦੇ ਰਹੇ 10 ਸਾਲ ਪੰਜਾਬ ਦੇ ਵਿੱਚ ਖੇਡੀ ਅਕਸ਼ਰਧਾਮ ਦਿੱਲੀ ਬੰਬਈ ਕਿ ਨਾ ਚਿਰਤਾ ਕਸੀ ਇਹਨਾਂ ਦੇ ਅੱਤਵਾਦੀਆਂ ਦੇ ਹਮਲੇ ਬਰਦਾਸ਼ਤ ਕਰਦੇ ਰਵਾਂਗੇ ਸਪੋਲੀਆਂ ਇਹਨਾਂ ਨੂੰ ਮਾਰੋ ਮੋਦੀ ਜੀ ਸੱਪ ਨੂੰ ਮਾਰੋ ਜਿਹੜਾ ਆਂਡੇ ਦੇ ਰਿਆ ਬੈਠਾ ਪਸ਼ਾਵਰ ਦੇ ਵਿੱਚ ਔਰ ਹੈੱਡਕੁਆਟਰ ਦੇ ਵਿੱਚ ਆਰਮੀ ਦੇ ਜਿੰਨੇ ਹੈੱਡਕੁਆਟਰ ਹੈ ਸਾਰੇ ਨਿਸ਼ਾਨੇ ਦੇ ਉੱਤੇ ਲਿਆ ਕੇ ਇਹ ਟਾਈਮ ਅਟੈਕ ਕਰਕੇ ਪਾਕਿਸਤਾਨ ਨੂੰ ਤੰਨੋਂ ਫੜ ਕੇ ਇਸ ਮੁਲਕ ਦੇ ਵਿੱਚ ਮੜਾ ਲਿਆ ਜਾਵੇ ਇਹ ਕਹਿੰਦਾ ਪੀਓ ਕੇ ਪਾਰ ਕਰਕੇ ਜੰਮੂ ਕਸ਼ਮੀਰ ਚਾਹੀਦਾ ਇਹਨੂੰ ਸਾਰੇ ਨੂੰ ਲਾਹੌਰ ਨੂੰ ਘੇਰ ਕੇ ਹਿੰਦੁਸਤਾਨ ਦੇ ਵਿੱਚ ਲਿਆਂਦਾ ਜਾਵੇ ਤਾਂ ਹੀ ਜਿਹੜਾ ਆ ਉਹਨਾਂ ਸਤਾਈਆਂ ਬੰਦਿਆਂ ਦੀ ਆਤਮਾ ਨੂੰ ਸ਼ਾਂਤੀ ਮਿਲੂਗੀ ਪੁਲਿਸ ਪੈਨਸ਼ਨਰ ਵੈਲਫੇਅਰ ਐਸੋਸੀਏਸ਼ਨ ਜਿੰਦਾਬਾਦ ਜਿੰਦਾਬਾਦ ਪਾਕਿਸਤਾਨ ਮੁਰਦਾਬਾਦ ਮੁਰਦਾਬਾਦ ਬੇਕਸੂਰਾਦੀ ਹੱਤਿਆ ਬੰਦ ਕਰੋ ਬੰਦ ਕਰੋ ਬੰਦ ਕਰੋ دہشت ਗਰਦੀ ਬੰਦ ਕਰੋ ਬੰਦ ਕਰੋ دہشت ਗਰਦੀ ਬੰਦ ਕਰੋ ਬੰਦ